ਬਾਈ ਜੀ ਦੇਖਿਓ ਕਿਤੇ ਕੋਈ ਕੱਚ ਰਹਿ ਗਈ ਅੱਗ ਲਾਉਣ ਕਣੀਓ ਹੈਂ?
ਆ ਬਾਈ ਖੱਪੜ ਖੱਪਾ ਮੱਚੂ
ਕੀ ਖੱਬਲ ਖੱਪੇ ਚੋਂ ਕੱਢੇਗਾ ਯਾਰ ਜੱਟ ਜ਼ਿਮੀਂਦਾਰ ਬੰਦਾ ਯਾਰ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਥੋੜੀ ਬਹੁਤੀ।
ਬਾਹਰ ਦੀ ਕਹੀ ਜਾਂਦਾ ਬਾਈ ਹੋਰ ਤਾਂ ਕੋਈ ਚੱਕਰ ਨਹੀਂ।
ਕੀ ਚੱਕਰ ਕੀ ਹੋ ਜਾਊਗਾ?
ਆ ਆ ਦੇ ਉਹ ਪਾਣੀ ਚ ਜਾਂਦੇ ਨੇ ਦਰਖਤ ਨਹੀਂ
ਆਹ ਦਰਖਤਾਂ ਕਿ ਨਹੀਂ ਦੇਖਦਾ ਤੂੰ
ਬਿੱਲ ਤੁਹਾਡੇ ਮਾਫ ਨੇ ਮੋਟਰਾਂ ਦੇ ਘਰਾਂ ਦੇ ਬਿੱਲ ਤੁਹਾਡੇ ਮਾਫ ਨੇ।
ਉਹ ਮੰਨਦਾ ਬਾਈ ਤੇਰੀ ਗੱਲ ਆ ਕੰਡੇ ਡਿੱਗੀ ਜਾਂਦੇ ਬਾਈ ਵਿੱਚ
ਕੀ ਕਾਹਦੇ ਮੰਨਦੇ ਯਾਰ ਤੁਸੀਂ? ਅੰਦਰੋਂ ਸ਼ਰਮ ਆਈ ਜਿੱਦੇ ਉੱਤੇ ਦੇਖਿਓ ਬਾਈ ਅਸੀਂ ਤਾਂ ਕਹਿਣ ਜੋਗੀ ਆ ਹੋਰ ਕੀ ਕਰ ਸਕਦੇ।
ਨਹੀਂ ਉਹਦਾ ਤੇਰੀ ਗੱਲ ਸਿਆਣੇ ਬਾਈ ਕੰਡੇ ਬਚਾਓ
ਕਾ ਫਿਰ ਸਿਆਣੇ ਤੇ ਸਿਆਣੀ ਗੱਲ ਕਰਾਂਗੇ। ਕੀ ਕੰਡੇ ਕੀ ਕਰ ਲੈਣਗੇ?
ਆ ਦਰਖਤ ਮਚਾਈ ਜਾਂਦੇ ਤੂੰ।
ਆ ਜਿਹੜੇ ਦਰਖਤ ਮਚਾਈ ਜਾਂਦੇ ਉਹ।
ਦਰਖਤ ਨਹੀਂ ਬਾਈ ਮੱਚਣ ਦਿੰਦਾ
ਬਾਈ ਜੀ ਸਭ ਤੋਂ ਵੱਡਾ ਵੈਰੀ ਮੇਰਾ ਉਹ ਹੈ ਜਿਹੜਾ ਰੁੱਖਾਂ ਦਾ ਕੁਦਰਤ ਦਾ ਵੈਰੀ ਹੈ।
ਪਾਪ ਹੈ ਪਾਪ ਹੈ ਮੰਨਦਾ ਫਿਰ ਪਤਾ
ਫਿਰ ਪਾਪ ਮੰਨੀ ਆ ਕਰੇਂਗੇ ਪੁੰਨ ਕਦੋਂ ਕਰੇਗਾ?
ਬਾਈ ਦਰਖਤ ਨਹੀਂ ਮੱਚਣ ਦਾ ਬੋਲਾ ਤੇਰੀ ਮੈਂ ਸਿਆਣਾ ਪਿਆ ਸਾਥ ਆ ਰਿਹਾ ਨਹੀਂ ਆ ਖੱਪੜ ਕਿਹੜਾ ਪਾਉਣਾ ਤੇਰੇ
ਤੂੰ ਪੂਰਾ ਬੋਲਾ ਯਾਰ ਸਾਡੇ ਬਾਅਦ ਤਾਂ। ਆਹ ਰੁੱਖਾਂ ਦੇਖ ਜਿਹੜੇ ਮੱਚਦੇ ਇਹਨਾਂ ਦਾ ਦੱਸੇ ਇਹਨਾਂ ਨੂੰ ਕੌਣ ਮੁਆਵਜ਼ਾ ਦੂ?
ਪਾਣੀ ਪਾਉ ਪੀਪੀ ਆ ਮੇਰੇ ਲਈ ਉਹ ਪਈ ਆ ਉਹ ਢੋਲੀ ਲਵੇ।
ਉਹ ਕਿਹੜਾ ਤੇਰੇ ਕੋਲ ਪੀਪਾ ਪਾਣੀ ਦਾ? ਦਰ ਫੱਟੇ ਮੂੰਹ ਤੁਹਾਡੇ ਸ਼ਰਮ ਆਉਣੀ ਚਾਹੀਦੀ ਹੈ ਜੇ ਸਾਡੇ ਵਰਗੇ ਨਹੀਂ ਬੋਲਣਗੇ ਹੋਰ ਕੌਣ ਬੋਲਣਗੇ ਯਾਰ ਸਿੱਧੀ ਜੀ ਗੱਲ ਹੈ। ਉੱਤੋਂ।